ਸੋ ਗੁਰੂ ਦੇ ਤੁਰਿ ਵਿਕੇ ਜਿਲ੍ਹਾ ਯੂਥ ਕਾਂਗਰਸ ਦੇ ਜਨਰਲ ਸੈਕਟਰੀ ਸ਼ੁਭਮ ਸ਼ਰਮਾ ਨੇ ਵੋਟ ਚੋਰ ਗੱਦੀ ਛੋੜ ਮੁਹਿੰਮ ਤਹਿਤ ਦਸਤਕਤ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ ਸੋ ਦੱਸਿਆ ਕਿ ਮੁਹਿੰਮ ਰਾਹੁਲ ਗਾਂਧੀ ਅਤੇ ਪੰਜਾਬ ਪ੍ਰਧਾਨ ਰਾਜਾ ਵਰਿੰਗ ਦੇ ਦਿਸ਼ਾ ਨਿਰਦੇਸ਼ ਅਨੁਸਾਰ ਚਲਾਈ ਜਾ ਰਹੀ ਹੈ ਸ਼ੁਭਮ ਸ਼ਰਮਾ ਨੇ ਦੱਸਿਆ ਕਿ ਕਰਨਾਟਕਾ ਦੀ ਇੱਕ ਸੀਟ ਉੱਤੇ ਵੋਟਾਂ ਦੀ ਚੋਰੀ ਦੇ ਕਈ ਵੱਡੇ ਖੁਲਾਸੇ ਹੋਏ ਜੀ ਇਕਦਰ ਕਾਰਡ ਦੇ ਨਾਲ 6000 ਵੋਟਾਂ ਦਾ ਲਿੰਕ ਹੋਣ ਦੀ ਗੰਭੀਰ ਗੱਲ ਸਾਹਮਣੇ ਆਈ ਹੈ ਉਹਨੇ ਕਿਹਾ ਕਿ ਇਸ ਮੁਹਿੰਮ ਜਿਹੜੇ ਕਿ ਉਸ ਨੂੰ ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ ਤੇ ਦਸਤਕਾਤ ਇਕੱਠੇ ਕਰਨ ਤੋਂ ਬਾਅਦ ਉਸ ਨੂੰ ਰਾਹੁਲ ਗਾਂਧੀ ਤੱਕ ਪਹੁੰਚਾ ਦੇਵੇ ਸਭ ਤੋਂ ਮਾਰੇ ਅਸਵੇ ਆਗਰਾ ਜੀ ਦੋ ਜੀ ਨਮਸਕਾਰ ਜੈ ਸ਼੍ਰੀ ਰਾਮ ਸਾਰਿਆਂ ਦਾ ਧੰਨਵਾਦ ਕਰਦਾ ਮੈਂ ਜਿਹੜੇ ਸਾਡੇ ਸ਼ਾਰਟ ਕਾਲ ਨੋਟਿਸ ਤੇ ਆਪ ਤੁਸੀਂ ਸਾਰੇ ਜਣੇ ਪਹੁੰਚੇ ਹੋ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਅਹਿਮ ਮੁੱਦਾ ਹੈ ਜਿਹੜੇ ਸਾਡੇ ਆਦਰਨੀਏ ਨੇਤਾ ਸਾਡੇ ਦੇਸ਼ ਦੇ ਐਲਓਪੀ ਸ਼੍ਰੀ ਰਾਹੁਲ ਗਾਂਧੀ ਜੀ ਨੇ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੇ ਹੋਏ ਜੋ ਇਲੈਕਸ਼ਨ ਕਮਿਸ਼ਨ ਨੂੰ ਘੇਰੇ ਹੈ 17 ਸੈਪਟੈਂਬਰ ਨੂੰ ਉਹਨਾਂ ਦੇ ਖਿਲਾਫ ਜੋ ਪ੍ਰੈਸ ਕਾਨਫਰੰਸ ਕਰੀਏ ਜੋ ਦਸਤਾਵੇਜ਼ ਉਹਨਾਂ ਨੇ ਜਾਰੀ ਕਰੇ ਸੀ ਜਿਸ ਸਾਹਮਣੇ ਮੋਦੀ ਸਰਕਾਰ ਜਿਸ ਸਾਹਮਣੇ ਬੀਜੇਪੀ ਸਰਕਾਰ ਵੋਟਾਂ ਦੀ ਹੀਰ-ਫੇਰ ਕਰ ਰਹੀ ਹੈ ਵੋਟਾਂ ਦੀ ਚੋਰੀ ਕਰ ਰਹੀ ਹੈ ਉਸ ਚੀਜ਼ ਨੂੰ ਲੈ ਕੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਅਭਿੰਦੀ ਦਿਸ਼ਾ ਨਿਰਦੇਸ਼ਾ ਹੇਠ ਅਸੀਂ ਪੂਰੇ ਸੂਬੇ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਵੋਟ ਚੋਰੀ ਦੇ ਖਿਲਾਫ ਇੱਕ ਮਹਿੰਮ ਸ਼ੁਰੂ ਕਰੀ ਹੈ ਦਸਕਦ ਅਭਿਆਨ ਸ਼ੁਰੂ ਕਰਿਆ ਹੈ ਜਿਦੇ ਵਿੱਚ ਅਸੀਂ ਇਹ ਸਾਰੇ ਫਾਰਮਸ ਲੈ ਕੇ ਆ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਫਾਰਮ ਲੈ ਕੇ ਅਸੀਂ ਪਿੰਡਾਂ ਦੇ ਵਿੱਚ ਆਪਦੇ ਹਲਕਾ ਧੂਲੀ ਦੇ ਵੱਖ-ਵੱਖ ਖੌੜਾਂ ਦੇ ਵਿੱਚ ਤਮਾਮ ਸਾਰੇ ਸਾਥੀਆਂ ਕੋਲੇ ਲੈ ਕੇ ਜਾ ਰਹੇ ਹਾਂ ਤਾਂ ਕਿ ਇਸ ਚੀਜ਼ ਤੇ ਅਸੀਂ ਉਹਨਾਂ ਦੇ ਸਾਈਨ ਕਰਾ ਸਕੀਏ ਔਰ ਇਹ ਸਾਰਾ ਡਾਟਾ ਸਾਡੇ ਨੇਤਾ ਰਾਹੁਲ ਗਾਂਧੀ ਜੀ ਲੋਕ ਸਭਾ ਵਿੱਚ ਪੇਸ਼ ਕਰ ਸਕਣ ਕਿ ਸਾਡੇ ਨਾਗਰਿਕ ਜਿਹੜੇ ਹੁਣ ਇਸ ਸਮੇਂ ਪੂਰੇ ਜਾਗਰੂਕ ਹੋ ਚੁੱਕੇ ਹੈ ਕਿ ਜਿਸ ਹਿਸਾਬ ਨਾਲ ਉਹਨਾਂ ਦੇ ਨਾਲ ਵੋਟ ਚੋਰੀ ਕੀਤੀ ਗਈ ਹੈ ਉਹਦੇ ਖਿਲਾਫ ਕਿੰਨੇ ਲੋਕ ਰਾਹੁਲ ਗਾਂਧੀ ਦੇ ਨਾਲ ਹਨ ਜੋ ਕਿ 17 ਸਪਟੰਬਰ ਨੂੰ ਸਾਹਬ ਰਾਹੁਲ ਜੀ ਨੇ ਪਹਿਲੀ ਵਾਰੀ ਪ੍ਰੈਸ ਕਾਨਫਰੰਸ ਕੀਤੀ ਸੀ ਇੰਦਰਾ ਪਬਨ ਦਿੱਲੀ ਵਿੱਚ ਜਿੱਥੇ ਦਸਤਾਵੇਜ਼ ਦਿਖਾਏ ਸਨ ਕਿਵੇਂ ਕਰਨਾਟਕਾ ਦੀ ਇੱਕ ਲੋਕ ਸਭਾ ਸੀਟ ਦੇ ਉੱਪਰ 1 ਲੱਖ ਵੋਟ ਦੀ ਚੋਰੀ ਹੋਈ ਹੈ ਔਰ ਉੱਥੇ ਜਿਹੜਾ ਬੰਦਾ ਜਿੱਤਦਾ ਕੁਝ ਕਾਝਾਰਾ ਵੋਟਾਂ ਦੇ ਜਿੱਤਦਾ ਉਹਦੇ ਇਲੈਕਸ਼ਨ ਕਮਿਸ਼ਨ ਨੂੰ ਨੋਟਿਸ ਭੇਜਿਆ ਸੀ ਉਹੀ ਇਲੈਕਸ਼ਨ ਕਮਿਸ਼ਨ 6 ਦਿਨਾਂ ਬਾਅਦ 23 ਸਤੰਬਰ 2024 ਨੂੰ ਇੱਕ ਡਾਟਾ ਰਿਲੀਜ਼ ਕਰਦਾ ਹੈ ਕਿ ਆਧਾਰ ਕਾਰਡ ਤੇ ਮੋਬਾਈਲ ਦੇ ਨਾਲ ਜਿਨ੍ਹਾਂ ਦੇ ਫੋਨ ਲਿੰਕਡ ਅਪ ਹੈ ਉਹ ਜਿਹੜੇ ਵੋਟਰ ਕਾਰਡ ਆਧਾਰ ਔਰ ਫੋਨ ਲਿੰਕਡ ਅਪ ਹੈ ਉਹਦੇ ਵਿੱਚੋਂ ਇੱਕ ਉਹਨਾਂ ਨੇ ਝਾਲੀ ਦਸਤਾਵੇਜ਼ ਕੱਢਿਆ ਸੀ ਜਿਹਦੇ ਵਿੱਚ 6000 ਵੋਟਾਂ ਦਾ ਇੱਕੋ ਹੀ ਨੰਬਰ ਲਿੰਕ ਸੀ ਜਿਹਦਾ ਨਾਮ ਸੀਗਾ ਗੋਦਾ ਭਾਈ ਗੋਦਾ ਭਾਈ ਦੇ ਨਾਮ ਨਾਲ ਇੱਕ ਮੋਬਾਈਲ ਨੰਬਰ ਰਜਿਸਟਰਡ ਸੀ ਜਿਹਦੇ ਵਿੱਚ 6000 ਵੋਟਾ ਦੀ ਹੀਰਫੇਰ ਇੱਕੋ ਨੰਬਰ ਤੋਂ ਹੋਈ ਹੈ ਜੇ ਇੱਕ ਨੰਬਰ 6000 ਵੋਟਾਂ ਨਾਲ ਤਾਲਮੇਲ ਕਰ ਸਕਦਾ ਹੈ ਹੀਰਫੇਰ ਕਰ ਸਕਦਾ ਹੈ ਤਾਂ ਸਮਝ ਲਓ ਕਿੰਨੇ ਕ ਨੰਬਰ ਭਾਜਪਾ ਦੀ ਹੈ ਮਕੌਟੀ ਔਰ ਫੇਕੂ ਸਰਕਾਰ ਨਹੀਂ ਚਲਾਈ ਹੋਣੀ ਹੈ ਉਹਦੇ ਤਹਿਤ ਅਸੀਂ ਅੱਜ ਪੰਜਾਬ ਦੇ ਸੂਬਾ ਪਰ ਵਿੱਚ ਔਰ ਸਾਡੇ ਹਲਕਾ ਤੂਰੀ ਵਿੱਚ ਸਾਡੇ ਬਲਾਕ ਪ੍ਰਧਾਨ ਸਟੇਜ 'ਤੇ ਲੋਕਬੀਰ ਬਮਾਲ ਦੀ ਇੱਕ ਵਾਈਟ ਹੈਟ ਹੋ ਸਾਡੇ ਸਤਿਮਾਨ ਸਾਰੇ ਕਾਂਗਰਸੀ ਲੀਡਰਸ਼ਿਪ ਦੇ ਨਾਲ ਬਲਾਕ ਦੀ ਕਮੇਟੀਆਂ ਦੇ ਨਾਲ ਅਸੀਂ ਵਕ ਵਕ ਪਿੰਡਾਂ 'ਚ ਜਾ ਰਹੇ ਹਾਂ ਸਾਰੇ ਬੋੜਾਂ ਵਿੱਚ ਜਾ ਰਹੇ ਹਾਂ ਔਰ ਆਪਣੇ ਸਾਰੇ ਨਾਗਰਿਕਾਂ ਤੋਂ ਇਹ ਦਸਤਾਵੇਜ਼ ਉਹਨਾਂ ਨੂੰ ਪੜ੍ਹਾ ਕੇ ਉਹਨਾਂ ਤੋਂ ਸਾਈਨ ਕਰਾ ਕੇ ਇਹ ਡਾਟਾ ਅਸੀਂ ਆਦਨੀਆਂ ਰਾਹੁਲ ਕਾਂਗਰਸ ਨੂੰ ਸੁਪਨਾ ਹੈ ਔਰ ਮੈਂ ਅਪੀਲ ਕਰਦਾ ਮੇਰੇ ਧੂਰੀ ਹਲਕੇ ਦੇ ਸਾਰੇ ਸਾਥੀਆ ਸਹਿਬਾਨਾਂ ਨੂੰ ਮੇਰੇ ਸਾਰੇ ਵੋਟਰ ਸਹਿਬਾਨਾਂ ਨੂੰ ਅਸੀਂ ਕੱਲੀ ਕੱਲੀ ਵੋਟਰ ਸੂਚੀ ਵੀ ਆਈਡੈਂਟੀਫਾਈ ਕਰਨੀ ਹੈ ਕਿਉਂਕਿ ਹੁੰਦਾ ਕਿ ਹੈ ਕਿ ਬੰਦੇ ਨੂੰ ਮਰੇ ਨੂੰ 20 ਸਾਲ ਹੋ ਜਾਂਦੇ ਐ ਪਰ ਉਹਦੀ ਵੋਟ ਅੱਜ ਵੀ ਵੋਟਰ ਸੂਚੀਆਂ ਚ ਮੋਦੀਏ। ਉਹ ਜਿਹੜਾ ਵਿਅਕਤੀ ਜਾਂਦਾ ਹੁੰਦਾ ਉਹ 80 90 ਸਾਲ ਦੀ ਉਮਰ ਹੈ ਉਹ ਅਜੇ ਵੋਟ ਪਾਉਣ ਜਾਂਦਾ ਉਹ ਤੋਂ ਪਹਿਲਾਂ ਉਹਦੀ ਵੋਟ ਮੁੱਕਤ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਦੇ ਖੁਲਾਸੇ ਕਰਨੇ ਐ। ਵੋਟਰ ਸੂਚੀਆਂ ਸਿੱਧੂਰੀ ਦੇ ਵਿੱਚ ਵੀ ਸਾਰੇ ਸਾਡੇ ਬਲਾਕ ਪ੍ਰਧਾਨ, ਸਾਡੇ ਸੀਨੀਅਰ ਮੀਤ ਪ੍ਰਧਾਨ, ਸਾਡੇ ਟਕਸਾਲੀ ਆਗੂ ਸਹਿਬਾਨ, ਨਾਦਰ ਅਲੀ ਜੀ ਸਹਿਬਾਨ ਸਾਰਿਆਂ ਨੇ ਇਸ ਚੀਜ਼ ਦੀ ਅਸੀਂ ਡਿਊਟੀ ਲਈਏ ਦਫ਼ਤਰ 'ਚ ਬਹਿ ਕੇ ਇਹ ਵੋਟਰ ਸੂਚੀ ਆਈਡੈਂਟੀਫਾਈ ਕਰਦੇ ਜਿੱਥੇ ਕਿਤੇ ਕਾਲਾ ਮਾਲਾ ਇਹਨਾਂ ਦਾ ਸਾਨੂੰ ਵਿਖਿਆ ਉੱਥੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਮੂਤੀ ਭੇਜਾਂਗੇ ਔਰ ਨਾਲ ਹੀ ਅਸੀਂ ਉਸ ਚੀਜ਼ ਦੇ ਜਿਹੜਾ ਸਾਨੂੰ ਮਿਲਣਗੇ ਪ੍ਰੂਫ ਉਹਦੇ ਤਹਿਤ ਅਸੀਂ ਰਾਹੁਲ ਗਾਂਧੀ ਦੇ ਤਾਂ ਹੀ ਪੁੱਛਾਵਾਂਗੇ ਤਾਂ ਕਿ ਉਹ ਲੋਕ ਸਭਾ 'ਚ ਮੂਤਵ ਜਾਗਰ ਕਰ ਸਕਣ ਵੀ 2027 ਦਾ ਚੋਣ ਆ ਰਹੀ ਹੈ ਉਸ ਨੂੰ ਲੈ ਕੇ ਕੌਮਪਾਰਟੀ ਬਹੁਤ ਕਿਸ ਤਰ੍ਹਾਂ ਨਹੀਂ ਕਰ ਰਹੀ ਕਿਹੜੇ ਚੋਣ ਮੁੱਦਿਆਂ ਨੂੰ ਲੈ ਕੇ ਚੋਣ ਮਦਾਨ ਵਿੱਚ ਉਤਰੀ। ਦੇਖੋ ਕਾਂਗਰਸ ਪਾਰਟੀ ਬਹੁਤ ਤਿਆਰੀ ਦੇ ਨਾਲ ਇਸ ਵੀ ਨੇ ਕੰਮ ਕਰ ਰਹੀ ਹੈ। ਔਰ ਅਸਲੀ ਕੋਈ ਵਿਰੋਧੀ ਧਿਰ ਦੀ ਭੂਮਿਕਾ ਨਿਭਾਰੀਆ ਤਾਂ ਕਾਂਗਰਸ ਪਾਰਟੀ ਹੈ। ਚਾਹੇ ਉਹ ਹੜ੍ਹਾਂ ਦੇ ਵਿੱਚ ਜਾਣ ਦੀ ਗੱਲ ਹੋਵੇ, ਚਾਹੇ ਉਹ ਲੋਕਾਂ ਦੇ ਮੁੱਦਿਆਂ ਨੂੰ ਉਜਾਗਰ ਕਰਨ ਦੀ ਗੱਲ ਹੋਵੇ, ਹਰ ਚੀਜ਼ ਤੇ ਕਾਂਗਰਸ ਪਾਰਟੀ ਫਰੰਟਫੁੱਟ ਤੇ ਆ ਕੇ ਲੋਕਾਂ ਦੇ ਨਾਲ ਖੜੀ ਹੈ। ਔਰ ਨਹੀਂ ਤਾਂ 2027 ਦੀ ਜੋ ਅੱਜ ਆਮ ਕਰਾਂ ਦੀ ਗੱਲ ਐ ਜੋ ਅੱਜ ਪਿੰਡਾਂ ਦੀ ਸੱਥਾਂ ਦੀ ਗੱਲ ਐ ਜੋ ਅੱਜ ਇੱਕ ਨਾਈ ਦੀ ਦੁਕਾਨ ਤੇ ਜੋ ਤੁਸੀਂ ਬਹਿ ਕੇ ਵਾਲ ਕਟਾਉਨੇ ਐ ਕਿਸੇ ਬਾਰਬਰ ਦੇ ਸਲੂਨ ਤੇ ਬਹਿਨੇ ਐ ਕਿਤੇ ਚਾਹ ਦੀ ਰੇੜੀ ਤੇ ਚਾਹ ਪੀਨੇ ਐ ਹਰ ਵਿਅਕਤੀ ਕੋ ਗੱਲ ਆਖ ਰਿਹਾ ਵੀ ਆਉਣ ਵਾਲਾ ਸਮਾਂ ਕਾਂਗਰਸ ਦਾ ਐ 2027 ਕਾਂਗਰਸ ਦੀ ਸਰਕਾਰ ਤੇ ਸੁਭਿ ਦੀ ਗੱਲ ਕੀਤੀ ਆਵੇ ਧੂਰੀ ਦੇ ਵਿੱਚ ਧੂਰੀ ਨੂੰ ਚੋਟੇ ਤਿੰਨ ਪਾਪ ਬਲਿਆਂ ਤੋਂ ਜਿਹੜੀ ਕਾਂਗਰਸ ਚੋਨੂ ਲੈ ਕੇ ਨਾ ਲੈ ਕੇ ਪਿਆਰੀ ਕੀ ਰਹੀ ਹੈ तुझे हो गए वोट नहीं होगा सारी तुम्हारी कित होगी अगर तो एक बंदे ट्रिट मिल जाती है एक थले थले लड़ोगे ज अलग अलग देखो तो सर पहली गलता तीन नहीं धूप उम्मीदवार हो गए जोड़ा भलवान तकड़ा होगा पार्टी टिकट उन्होंने देगी चाहे वह कोई मर्जी हो गए मेरा एक ही है कि मैं कांग्रेस का हाँ और कांग्रेस का सी और कांग्रेस का रवाना क्योंकि दो तरह के इंसान होंगे कहते कांग्रेस के कहते कांग्रेस में हम कांग्रेस के हैं साहब सानू कांग्रेस किथे मनजी ड्यूटी लादे असि कांग्रेस दा छड्डा चक के फिरांगे अगर शुभी दी मेहनत दे ਥੱਲੇ ਕਾਂਗਰਸ ਜਿੱਤ ਵੀ ਹੋਵੇ ਤਾਂ शुभी ਹੱਸਦੇ ਹੱਸਦੇ ਪਾਵਨੇ ਦਾ ਛੱਡਾ ਚੱਕ ਕੇ ਘਰ ਘਰ ਫੇਰੇਗਾ ਸਾਹਿਬ ਕਹਿੰਦਾ ਮਤਲਬ ਕਿ ਕਿਸੇ ਹੋਰ ਨੂੰ ਟਿਕਟ ਮਿਲਦੇ ਸੀ ਉਹਨਾਂ ਨਾਲ ਖੜੋਂਗੇ ਜਿਹਨੂੰ ਕਾਂਗਰਸ ਸਿਕਰ ਤੋਂ ਮਹਤਾਉ ਦੇ ਨਾਲ ਖੜੂੰਗਾ ਜੀ चाहे वो तुम होवो जोली साहब थोड़ा झंडा चक के फिर अभी कांग्रेस से हैं कांग्रेस लिए कम करने वाले व्यक्ति हैं असं एक व्यक्ति विशेष नहीं जा मैं अपनी दुकान चलाने कह भी है मेरे पते हैं तू उन्होंने चाह नहीं पिलानी कांग्रेस से पते हैं और कांग्रेस के न ही खड़ा भी